ਦੇ ਜਨਮ ਦਿਵਸ ਨੂੰ ਸਮਰਪਿਤ ਮਾਨਸੇ ਦੇ ਵਿੱਚ ਸਾਡੇ ਮਜ਼ਦੂਰ ਮੁਕਤੀ ਮੋਰਚੇ ਦੇ ਸੂਬਾ ਪ੍ਰਧਾਨ ਭਗਵੰਤ ਸਿੰਘ ਸਮਾਊ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਨ੍ਹਾਂ ਦੇ ਵਿੱਚ ਮੁੱਖ ਮਹਿਮਾਨ ਮੈਨੂੰ ਬੁਲਾਇਆ ਗਿਆ ਸੀਗਾ ਤੇ ਅਸੀਂ ਇੱਥੇ ਵਰਕਰਾਂ ਦੇ ਨਾਲ ਬਹੁਤ ਸਾਰੇ ਸਾਥੀਆਂ ਨਾਲ ਮੁਲਾਕਾਤ ਕੀਤੀ ਹੈ, ਕਿਉਂਕਿ ਜੋ ਵੀ ਇਹਨਾਂ ਦੀਆਂ ਮੰਗਾਂ ਆ, ਉਹਨਾਂ ਮੰਗਾਂ ਨੂੰ ਚੰਦਰ ਸ਼ੇਖਰ ਆਜ਼ਾਦ ਜੀ ਤੱਕ ਪਹੁੰਚਾਵਾਂਗੇ। ਚੰਦਰ ਸ਼ੇਖਰ ਆਜ਼ਾਦ ਜੀ ਜੋ ਨਗੀਨਾ ਤੋਂ ਸੰਸਦ ਚੁਣੇ ਗਏ ਆ, ਉਹ ਸਾਡੀਆਂ ਜਿਹੜੀਆਂ ਸਾਡੀਆਂ ਮਜ਼ਦੂਰਾਂ ਦੀਆਂ ਜੋ ਮੰਗਾਂ ਆ, ਉਹ ਸੰਸਦ ਦੇ ਵਿੱਚ ਠੋਕ ਵਜਾ ਕੇ ਉਠਾਉਣਗੇ। ਇਹਨਾਂ ਨਾਲ ਮੈਂ ਵਾਅਦਾ ਕੀਤਾ ਕਿ ਜਦੋਂ ਵੀ ਤੁਹਾਨੂੰ ਕੋਈ ਭੀੜ ਪੈਂਦੀ ਹੈ, ਕੋਈ ਦੁੱਖ ਤਕਲੀਫ ਹੁੰਦੀ ਹੈ, ਤੇ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਤਨ ਮਨ ਧਨ ਤੋਂ ਤੁਹਾਡੇ ਨਾਲ ਖੜੀ ਹੈ। ਚੰਦਰ ਸ਼ੇਖਰ ਆਜ਼ਾਦ ਜੀ ਜੋ ਬਹੁਜਨਾਂ ਦੇ ਇੱਕ ਵੱਡੇ ਨੇਤਾ ਨੇ, ਤੁਸੀਂ ਵੇਖਦੇ ਹੋ ਕਿ ਚੰਦਰ ਸ਼ੇਖਰ ਆਜ਼ਾਦ ਜੀ ਸਾਡੇ ਸਮਾਜ ਦੀ ਜਿਹੜੀ ਲੜਾਈ ਹੈ, ਉਹ ਠੋਕ ਵਜਾ ਕੇ ਲੜਦੇ ਹੈ। ਤੇ ਬਹੁਤ ਸਾਰੇ ਸਾਥੀ ਹੈ ਜਿਨ੍ਹਾਂ ਨੇ ਭੀਮ ਆਰਮੀ ਦਾ ਤੇ ਆਜ਼ਾਦ ਸਮਾਜ ਪਾਰਟੀ ਦਾ ਪੱਲਾ ਫੜਿਆ ਹੈ। ਅਸੀਂ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿੰਦੇ ਹਾਂ ਕਿ ਜੇਕਰ ਤੁਸੀਂ ਚੰਦਰ ਸ਼ੇਖਰ ਆਜ਼ਾਦ ਜੀ ਤੇ ਵਿਸ਼ਵਾਸ ਕੀਤਾ ਆ, ਅਸੀਂ ਇਹ ਤੁਹਾਡਾ ਵਿਸ਼ਵਾਸ ਕਦੇ ਤੋੜਾਂਗੇ ਨਹੀਂ। ਅਸੀਂ ਜਦੋਂ ਵੀ ਤੁਹਾਨੂੰ ਜ਼ਰੂਰਤ ਪਈ ਤਾਂ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਤਨ ਮਨ ਧਨੋਂ ਇਹਨਾਂ ਦੇ ਨਾਲ ਖੜੀ ਰਹੂ।
ਤੇ ਇੱਕ ਸਰ, ਜਿਹੜਾ ਇਹ 11 ਤਰੀਕ ਦਾ ਤੁਸੀਂ ਦਿੱਲੀ ਦੀ ਕਾਲ ਦਿੱਤੀ ਹੈ, ਇਸ ਤੋਂ ਪਹਿਲਾਂ ਕੁਝ ਸਮਾਜ ਐਸਸੀ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕਰਦੇ ਪਏ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦਿੱਲੀ ਦੇ ਵਿੱਚ ਜੋ ਬੰਦ ਦੀ ਕਾਲ ਦਿੱਤੀ ਹੈ, ਸੌਰੀ, ਪ੍ਰੋਟੈਸਟ ਦੀ ਕਾਲ ਦਿੱਤੀ ਹੈ ਚੰਦਰ ਸ਼ੇਖਰ ਆਜ਼ਾਦ ਜੀ ਵੱਲੋਂ, ਉਹ ਤੁਸੀਂ ਵੇਖਿਆ ਹੋਊਗਾ ਕਿ ਉਹ ਕਾਲ 14 ਅਗਸਤ ਨੂੰ ਚੰਦਰ ਸ਼ੇਖਰ ਆਜ਼ਾਦ ਜੀ ਨੇ ਲਾਈਵ ਦੇ ਮਾਧਿਅਮ ਤੇ ਕਿਹਾ ਸੀ ਕਿ ਦਿੱਲੀ ਦੇ ਵਿੱਚ ਅਸੀਂ ਪ੍ਰੋਟੈਸਟ ਕਰਾਂਗੇ। ਜੋ ਪੂਰੇ ਭਾਰਤ ਦੇ ਵਿੱਚ ਭਖਦੇ ਮਸਲੇ ਨੇ ਸਾਡੇ ਬਹੁਜਨ ਸਮਾਜ ਦੇ, ਚੰਦਰ ਸ਼ੇਖਰ ਆਜ਼ਾਦ ਜੀ ਨੇ ਉਸ ਨੂੰ ਲੈ ਕੇ ਦਿੱਲੀ ਦੇ ਵਿੱਚ ਕਾਲ ਦਿੱਤੀ ਹੈ, ਕਿਉਂਕਿ ਦਿੱਲੀ ਦੇ ਵਿੱਚ ਅਸੀਂ ਸਰਕਾਰ ਦੇ ਉੱਤੇ ਦਬਾਅ ਬਣਾਵਾਂਗੇ ਕਿ ਜਾਤੀਗਤ ਜਨਗਣਨਾ ਕਰਵਾਈ ਜਾਵੇ। ਜਿਹੜਾ ਸਾਡੇ ਸਮਾਜ ਨੂੰ ਦੋ ਫਾੜ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਮਨੂਵਾਦੀ ਸਰਕਾਰਾਂ ਵੱਲੋਂ, ਉਹਦਾ ਅਸੀਂ ਉੱਥੇ ਪਰਦਾ ਫਾਸ਼ ਕਰਾਂਗੇ। ਅਸੀਂ ਆਪਣੇ ਸ਼ੋਸ਼ਿਤ ਵੰਚਿਤ ਸਮਾਜ ਲਈ ਵੀ ਮੰਗ ਕਰਦੇ ਹਾਂ ਜਿੱਦਾਂ EWS ਰਾਹੀਂ 10% ਆਰਕਸ਼ਣ ਦਿੱਤਾ ਜਾ ਸਕਦਾ, ਤਾਂ ਇਹਨਾਂ ਸ਼ੋਸ਼ਿਤ ਵੰਚਿਤ ਸਮਾਜ ਨੂੰ ਕਿਉਂ ਨਹੀਂ ਦਿੱਤਾ ਜਾ ਸਕਦਾ? ਦਿੱਲੀ ਦੇ ਵਿੱਚ ਅਸੀਂ 11 ਤਰੀਕ ਨੂੰ ਅਸੀਂ ਸ਼ੋਸ਼ਿਤ ਵੰਚਿਤ ਸਮਾਜ ਦੀ ਜਿਹੜੀ ਮੰਗ ਹੈ, ਉਹ ਠੋਕ ਵਜਾ ਕੇ ਰੱਖਾਂਗੇ ਕਿ ਜਿੰਨੀ ਸਾਡੀ ਆਬਾਦੀ ਹੈ, ਜਾਤੀਗਤ ਜਨਗਣਨਾ ਸਰਕਾਰ ਜਲਦ ਤੋਂ ਜਲਦ ਕਰਵਾਵੇ, ਕਿਉਂਕਿ ਜਿੰਨਾ ਚਿਰ ਜਾਤੀਗਤ ਜਨਗਣਨਾ ਨਹੀਂ ਹੁੰਦੀ, ਸਾਨੂੰ ਸਾਡੀ ਗਿਣਤੀ ਦਾ ਕਿਵੇਂ ਪਤਾ ਲੱਗੂਗਾ? ਅਸੀਂ ਤਾਂ ਚਾਹੁੰਦੇ ਹਾਂ ਜਿਹਦੀ ਜਿੰਨੀ ਗਿਣਤੀ ਆ, ਉਸ ਹਿਸਾਬ ਨਾਲ ਰਿਜ਼ਰਵੇਸ਼ਨ ਜਿਹੜੀ ਹੈ ਦਿੱਤੀ ਜਾਵੇ। ਤੇ ਜੋ ਸਰਕਾਰਾਂ ਸਾਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ, ਉਹਨਾਂ ਨੂੰ ਵੀ ਚੇਤਾਵਨੀ ਦਿੰਦਾ, ਠੋਕ ਵਜਾ ਕੇ ਦਿੰਦਾ, ਅਸੀਂ ਇੱਕ ਸੀ, ਇੱਕ ਹਾਂ, ਇੱਕ ਹੀ ਰਹਾਂਗੇ। ਜਿੰਨਾ ਤੁਸੀਂ ਜ਼ੋਰ ਲਾਣਾ ਮਨੂਵਾਦੀ ਸਰਕਾਰੋ, RS ਵਾਲਿਓ, ਜਿੰਨਾ ਜ਼ੋਰ ਲਾਣਾ ਲਾ ਲਿਓ, ਅਸੀਂ ਸਾਰੇ ਇੱਕ ਸੀ। ਜਿਹੜਾ ਸਾਡਾ ਬਹੁਜਨ ਸਮਾਜ ਹੈ, ਉਹ ਚੰਦਰ ਸ਼ੇਖਰ ਆਜ਼ਾਦ ਜੀ ਦੇ ਨਾਲ ਤਨ ਮਨ ਧਨ ਤੋਂ ਖੜਾ ਹੈ।
ਕੀ ਸਰ, ਜੋ ਜਿਵੇਂ ਬਿਹਾਰ ਦੇ ਵਿੱਚ ਜਾਤੀਗਤ ਜਨਗਣਨਾ ਹੋਈ ਹੈ, 65% ਰਿਜ਼ਰਵੇਸ਼ਨ ਦਿੱਤੀ ਗਈ ਹੈ, ਕੀ ਪੰਜਾਬ ਤੋਂ ਇਲਾਵਾ ਹੋਰ ਵੀ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਜਨਗਣਨਾ ਦਾ ਦਿੱਤੀ ਜਾ ਸਕਦੀ ਹੈ?
ਅਸੀਂ ਤਾਂ ਚਾਹੁੰਦੇ ਜੀ ਬਿਹਾਰ ਨੂੰ ਛੱਡੋ, ਅਸੀਂ ਤਾਂ ਪੂਰੇ ਭਾਰਤ ਦੀ ਮੰਗ ਕਰਦੇ ਹਾਂ। ਪੂਰੇ ਭਾਰਤ ਦੀ 2011 ਤੋਂ ਬਾਅਦ ਜਨਗਣਨਾ ਹੋਈ ਨਹੀਂ, 2011 ਤੋਂ ਬਾਅਦ ਜਨਗਣਨਾ ਹੋਈ ਨਹੀਂ। 2011 ਦੇ ਵਿੱਚ ਸਾਡੇ ਸਮਾਜ ਦੀ ਆਬਾਦੀ ਕਿੰਨੀ ਸੀ? ਅੱਜ ਜੇ ਅੱਜ ਇਹ ਜਾਤੀਗਤ ਜਨਗਣਨਾ ਕਰਵਾਉਂਦੇ ਆ, ਸਾਡੀ ਆਬਾਦੀ ਜਿਹੜੀ ਆ 40 ਤੋਂ 45% ਦੇ ਵਿੱਚ ਵਿੱਚ ਹੋਊਗੀ, ਕਿ ਜਿਹਦੀ ਜਿੰਨੀ ਸੰਖਿਆ ਭਾਰੀ, ਉਨੀ ਉਹਦੀ ਹਿੱਸੇਦਾਰੀ, ਕਿਉਂਕਿ ਅਸਲ ਵਿੱਚ ਹੈ ਜਿਹਦੀ ਜਿੰਨੀ ਸੰਖਿਆ ਹੈ, ਉਸ ਹਿਸਾਬ ਦੇ ਨਾਲ ਰਿਜ਼ਰਵੇਸ਼ਨ ਹਰ ਵਰਗ ਨੂੰ ਮਿਲਣੀ ਚਾਹੀਦੀ ਹੈ।
ਅੱਜ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਤੇ ਕਨਵੈਨਸ਼ਨ ਸੀਗੀ ਜੀ। ਜਿਹੜੀਆਂ ਹਾਕਮ ਜਮਾਤਾਂ ਨੇ, ਉਹਨਾਂ ਗੁਰੂਆਂ ਪੀਰਾਂ ਦੇ ਨਾਂ 'ਤੇ ਸਾਡੇ ਜਿਹੜੇ ਲੋਕ ਨੇ, ਕਿਰਤੀ ਲੋਕ, ਉਹਨਾਂ ਨੂੰ ਲੜਾਇਆ ਜਾ ਰਿਹਾ, ਉਹਨਾਂ ਦੇ ਵਿੱਚ ਪਾੜਾ ਪੈਦਾ ਕੀਤਾ ਜਾ ਰਿਹਾ। ਉਹਨਾਂ ਨੇ ਗੁਰੂਆਂ ਨੂੰ ਗੁਰੂ ਕਹਿਣ ਦੀ ਥਾਂ ਭਗਤ ਵਗੈਰਾ ਕਿਹਾ ਜਾ ਰਿਹਾ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਇਹ ਸਾਡੀ ਸੋਚ ਹੈ। ਜਿਹੜੇ ਗੁਰੂ ਭਗਤ ਦਾ ਰੌਲਾ ਚੱਲਦਾ, ਜਿਹੜੇ ਭਗਤਾਂ ਨੂੰ ਭਗਤ ਕਹਿਣ ਦਾ ਰੌਲਾ ਚੱਲਦਾ, ਭਗਤ ਉਹ ਰੱਬ ਦੇ ਹੋਏ ਆ, ਭਗਤ ਕਿਸੇ ਇਨਸਾਨ ਦੇ ਨਹੀਂ ਹੈਗੇ, ਭਗਤ ਰੱਬ ਦੇ ਹੋਏ ਆ। ਕਿਉਂਕਿ ਜਿਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਗੁਰੂਆਂ ਦੀ ਬਾਣੀ ਦਰਜ ਹੈ, ਤੇ ਕਿਸੇ ਨੂੰ ਕੀ ਤਕਲੀਫ ਹੈ ਗੁਰੂ ਕਹਿਣ ਲਈ? ਅਸੀਂ ਸਾਡੇ ਲਈ ਸਾਡੇ ਜਿੰਨੇ ਮਹਾਂਪੁਰਸ਼ ਆ, ਸਾਡੇ ਸਤਿਗੁਰ ਸੀ, ਸਾਡੇ ਸਤਿਗੁਰ ਹੀ ਰਹਿਣਗੇ। ਅਸੀਂ ਆਪਣੇ ਗੁਰੂਆਂ ਨੂੰ ਗੁਰੂ ਹੀ ਕਹਾਂਗੇ ਤੇ ਸਤਿਗੁਰ ਹੀ ਕਹਾਂਗੇ। ਕੌਣ ਕੀ ਕਹਿੰਦਾ, ਸਾਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਸਾਡਾ ਸਮਾਜ ਹੈ, ਸਾਡਾ ਸਮਾਜ ਇੱਕ ਹੋ ਜਾਏ। ਜਦੋਂ ਅਸੀਂ ਹਰ ਧਰਮ ਦਾ ਸਨਮਾਨ ਕਰਦੇ ਹਾਂ, ਤੇ ਸਾਡੇ ਵਾਰੀ ਸਾਡੇ ਗੁਰੂਆਂ ਦਾ ਸਨਮਾਨ ਕਿਉਂ ਨਹੀਂ? ਮੈਂ ਆਪਣੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਕਿਹਾ ਕਿ ਜੋ ਬਲੀਦਾਨ ਬਾਬਾ ਜੀਵਨ ਸਿੰਘ ਜੀ ਨੇ ਸਿੱਖ ਕੌਮ ਲਈ ਦਿੱਤੇ ਆ, ਕਿਸੇ ਨੇ ਨਹੀਂ ਦਿੱਤੇ। ਤੇ ਲੋੜ ਹੈ ਕਿ ਸਾਡੇ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਬਾਬਾ ਜੀਵਨ ਸਿੰਘ ਦੇ ਜੀਵਨ ਨੂੰ ਪੜ੍ਹਨ ਦੀ, ਕਿ ਉਹਨਾਂ ਦਾ ਕੀ ਸੰਘਰਸ਼ ਹੈ। ਕਿਉਂਕਿ ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ ਆਪਣੇ ਮਹਾਂਪੁਰਸ਼ਾਂ ਦਾ ਵਿਚਾਰਧਾਰਾ ਕੀ ਸੀ। ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ, ਉਨਾ ਚਿਰ ਕੁਛ ਨਹੀਂ। ਅਸਲ ਵਿੱਚ ਅਸੀਂ ਵੀ ਆਪਣੇ ਮੰਚ ਤੋਂ ਵੀ ਅਪੀਲ ਕੀਤੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਦੀ ਵਿਚਾਰਧਾਰਾ, ਬਾਬਾ ਜੀਵਨ ਸਿੰਘ ਜੀ ਦੇ ਜੀਵਨ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਕਿਉਂਕਿ ਜੇਕਰ ਸਾਡੇ ਨੌਜਵਾਨਾਂ ਨੂੰ ਸਾਡੇ ਮਹਾਂਪੁਰਸ਼ਾਂ ਦਾ ਵਿਚਾਰਧਾਰਾ ਪਤਾ ਹੋਊਗੀ, ਤਾਂ ਹੀ ਅਸੀਂ ਅੱਗੇ ਵਧ ਸਕਦੇ।
ਇੱਕ ਗੱਲ ਹੋਰ ਸਰ, ਜੋ ਪੰਜਾਬ ਸਰਕਾਰ ਦੇ ਵਿੱਚ ਜੋ ਹਾਈ ਕੋਰਟ ਨੇ 300 ਸੇਵਾਦਾਰਾਂ ਦੀਆਂ ਪੋਸਟਾਂ ਕੱਢੀਆਂ ਨੇ, ਉਹਦੇ ਵਿੱਚ 300 ਦੇ ਵਿੱਚੋਂ ਸਿਰਫ 30 ਪੋਸਟਾਂ ਐਸਸੀ ਸਮਾਜ ਨੂੰ ਦਿੱਤੀਆਂ ਗਈਆਂ ਨੇ ਤੇ ਬਾਕੀ 270 ਪੋਸਟਾਂ ਦੇ ਉੱਤੇ ਅਦਰ ਕਾਸਟਾਂ ਨੂੰ ਦਿੱਤੀਆਂ ਗਈਆਂ ਨੇ। ਇਸ ਦੇ ਵਿੱਚ ਵੀ ਤੁਸੀਂ ਐਸਸੀ ਭਾਈਚਾਰੇ ਦੀ ਕਿੰਨੀ ਕੁ ਹਿੱਸੇਦਾਰੀ ਸਮਝੋਗੇ ਤੁਸੀਂ, ਕਿੰਨਾ ਕੁ ਇਹਨਾਂ ਦਾ ਹੱਕ ਬਣਨਾ ਚਾਹੀਦਾ?
ਹੱਕ ਕਿੰਨਾ ਬਣਨਾ ਪਿਆ, ਜੇ 25% ਦੇ ਹਿਸਾਬ ਨਾਲ ਲਾ ਲਓ ਤੇ 25% ਦੇ ਹਿਸਾਬ ਨਾਲ ਲਾ ਲਓ ਕਿ ਸਾਡਾ ਹੱਕ ਕਿੰਨਾ ਬਣਨਾ ਚਾਹੀਦਾ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਆ, ਇਹ ਚਾਹੁੰਦੀਆਂ ਹੀ ਨਹੀਂ, ਇਹ ਰਿਜ਼ਰਵੇਸ਼ਨ ਖਤਮ ਕਰਨਾ ਚਾਹੁੰਦੀਆਂ। ਇਹ ਗੱਲ ਸਾਡੇ ਲੋਕਾਂ ਨੂੰ ਸਮਝਣੀ ਚਾਹੀਦੀ ਹੈ, ਕਿਉਂਕਿ ਇਹ ਰਿਜ਼ਰਵੇਸ਼ਨ ਖਤਮ ਕਰਕੇ ਆਪਣੇ ਹੀ ਚਹੇਤਿਆਂ ਨੂੰ ਬਿਠਾਉਣਾ ਚਾਹੁੰਦੇ ਆ। ਇੱਥੇ ਹੋਰ ਵੀ ਮੁੱਦੇ ਆ, ਇੱਥੇ ਮੀਟਿੰਗ ਦੇ ਵਿੱਚ ਬੰਦੇ ਪਹੁੰਚੇ ਹੋਏ ਆ ਜਿਨ੍ਹਾਂ ਦੇ ਹੱਕ ਜਿਹੜੇ ਆ ਉਹ ਮਾਰੇ ਜਾ ਰਹੇ ਆ। ਆਪਣੇ ਚਹੇਤਿਆਂ ਨੂੰ ਪੋਸਟਾਂ ਦਿੱਤੀਆਂ ਜਾ ਰਹੀਆਂ। ਅੱਜ ਵੀ ਮੈਨੂੰ ਹੁਣ ਰਸਤੇ 'ਚ ਆਉਂਦੇ ਵਕਤ ਫੋਨ ਆਇਆ, ਸਾਡੇ ਜਸਵੀਰ ਭਾਜੀ ਆਏ ਹੋਏ ਆ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ, ਜਿੱਥੇ 75 ਸੀਟਾਂ ਨੇ ਅਸਾਮੀਆਂ ਤੇ 75 ਦੇ ਵਿੱਚੋਂ ਕਿੰਨੇ, 9, 6 ਭਰੀਆਂ ਹੋਈਆਂ ਆ।
6 ਭਰੀਆਂ ਜੀ।
ਜਿਹੜੇ ਸਾਡੇ ਸਮਾਜ ਦੀਆਂ ਖਾਲੀ ਪਈ ਅਸਾਮੀਆਂ ਜੋ ਬੈਕਲੌਗ ਆ, ਅਸੀਂ ਇਹ ਸਰਕਾਰਾਂ ਨੂੰ ਕਹਿੰਦੇ ਆ ਕਿ ਜਲਦ ਤੋਂ ਜਲਦ ਉਹ ਜਿਹੜੇ ਬੈਕਲੌਗ ਆ ਭਰੇ ਜਾਣ, ਇਹਦਾ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਸੜਕਾਂ ਤੇ ਉਤਰ ਕੇ ਤਿੱਖਾ ਵਿਰੋਧ ਕਰੇ।